ਸ਼ਬਦ ਦੀ ਸ਼ੁਰੂਆਤ ਕਰਦੇ ਨੇ, ਕਿਸ ਹੀ ਕੋਈ ਕੋਏ ਮੰਝ ਨਿਮਾਣੀ ਇਕ ਤੂੰ। ਸਤਿਗੁਰੂ ਬਖਸ਼ਿਸ਼ ਕਰਦੇ ਨੇ ਕਿ ਸੰਸਾਰ ਦੇ ਅੰਦਰ ਕਿਸੇ ਦਾ ਕੋਈ ਆਸਰਾ ਹੈ, ਕਿਸੇ ਨੇ ਆਪਣਾ ਕੋਈ ਆਸਰਾ ਬਣਾਇਆ ਹੈ, ਕਿਸੇ ਨੇ ਕੋਈ ਆਸਰਾ ਬਣਾਇਆ ਹੋਇਆ, ਜਿਹੜੇ ਕਿ ਮਿੱਥਿਆ ਨੇ, ਭਾਵ ਕਿ ਝੂਠੇ ਆਸਰੇ ਨੇ। ਪਰ ਸੱਚਿਆ ਸਤਿਗੁਰਾ, ਹੇ ਅਕਾਲ ਪੁਰਖ ਵਾਹਿਗੁਰੂ, ਮੇਰਾ ਤਾਂ ਇੱਕ ਤੇਰਾ ਹੀ ਆਸਰਾ ਹੈ। ਮੰਝ ਨਿਮਾਣੀ ਇੱਕ ਤੂੰ, ਮੇਰਾ ਤੇ ਨਿਮਾਣੀ ਦਾ ਇੱਕ ਤੂੰ ਹੀ ਆਸਰਾ ਹੈ, ਤੇਰੇ ਤੋਂ ਬਿਨਾਂ ਮੇਰਾ ਕੋਈ ਹੋਰ ਆਸਰਾ ਨਹੀਂ। ਕਿਉ ਨਾ ਮਰੀਜੈ ਰੋਏ ਜਾ ਲਗ ਚਿਤ ਨਾ ਆਵਈ। ਕਹਿੰਦੇ ਨੇ, ਹੇ ਦਾਤਿਆ, ਹੇ ਅਕਾਲ ਪੁਰਖ ਵਾਹਿਗੁਰੂ, ਜਦੋਂ ਤੂੰ ਮੇਰੇ ਮਨ ਤੋਂ ਵਿਸਰ ਜਾਂਦਾ, ਚਿੱਤ ਵਿੱਚ ਨਹੀਂ ਆਉਂਦਾ, ਤਾਂ ਮੇਰੇ ਮਰ ਜਾਣ ਵਾਲੇ ਹਾਲਾਤ ਹੋ ਜਾਂਦੇ ਨੇ। ਆਖਾਂ ਜੀਵਾਂ ਵਿਸਰੇ ਮਰ ਜਾਵਾਂ ਵਾਲੇ ਮੇਰੇ ਹਾਲਾਤ ਹੋ ਜਾਂਦੇ ਨੇ, ਜਦੋਂ ਕਿਤੇ ਤੂੰ ਮੇਰੇ ਚਿੱਤ ਦੇ ਵਿੱਚੋਂ ਵਿਸਰ ਜਾਏ। ਸੋ ਭਾਗਾਂ ਵਾਲਿਓ, ਇਹ ਇੱਕ ਪਿਆਰ ਕਰਨ ਵਾਲੇ ਦੀ ਨਿਸ਼ਾਨੀ ਹੈ ਕਿ ਜਿਸ ਦਾ ਕੇਵਲ ਤੇ ਕੇਵਲ ਇੱਕ ਪਰਮਾਤਮਾ ਦੇ ਨਾਲ ਪਿਆਰ ਹੁੰਦਾ ਹੈ। ਇੰਨੀ ਗੱਲ ਉਹ ਕਹਿ ਸਕਦਾ ਹੈ ਜਿਸ ਨੇ ਦੁਨੀਆ ਦੇ ਝੂਠੇ ਆਸਰੇ ਛੱਡ ਦਿੱਤੇ ਹੋਣ, ਕੇਵਲ ਤੇ ਕੇਵਲ ਇੱਕ ਪਰਮਾਤਮਾ ਦਾ ਪਿਆਰ ਹੀ ਜਿਸ ਦੇ ਅੰਦਰ ਹੋਵੇ, ਉਹੀ ਇੰਨੀ ਗੱਲ ਕਹਿ ਸਕਦਾ, ਕਿਉ ਨਾ ਮਰੀਜੈ ਰੋਏ ਜਾ ਲਗ ਚਿਤ ਨਾ ਆਵੇ। ਸੱਚੇ ਪਾਤਸ਼ਾਹ ਗੁਰਬਾਣੀ ਵਿੱਚ ਫਰਮਾਨ ਕਰਦੇ ਨੇ, ਇਹ ਕਨੇਹੀ ਆਸ਼ਕੀ ਦੂਜੈ ਲੱਗੈ ਜਾਏ, ਨਾਨਕ ਆਸ਼ਕ ਕਾਢੀਐ ਸਦ ਹੀ ਰਹੇ ਸਮਾਏ। ਕਹਿੰਦੇ ਨੇ ਇਹ ਕਨੇਹੀ ਆਸ਼ਕੀ, ਕਹਿੰਦੇ ਨੇ ਇਹ ਕਿਹੜਾ ਪਿਆਰ ਹੈ, ਇਹ ਕੋਈ ਪਿਆਰ ਨਹੀਂ ਹੈ ਜਿਹੜਾ ਪਰਮਾਤਮਾ ਨੂੰ ਛੱਡ ਕੇ ਕਿਸੇ ਦੂਜੇ ਦੇ ਨਾਲ ਦੂਜਾ ਕੋਈ ਹੋਰ ਸਾਡੇ ਚਿੱਤ ਵਿੱਚ ਆਵੇ। ਇੱਕ ਪਰਮਾਤਮਾ ਹੈ, ਜੇਕਰ ਪਰਮਾਤਮਾ ਤੋਂ ਬਿਨਾਂ ਕੋਈ ਹੋਰ ਸਾਡੇ ਚਿੱਤ ਚੇਤੇ ਦੇ ਵਿੱਚ ਆਉਂਦਾ ਹੈ, ਫਿਰ ਇਹ ਕੋਈ ਉਸ ਪਰਮਾਤਮਾ ਨਾਲ ਪਿਆਰ ਕਰਨ ਵਾਲਾ ਆਸ਼ਿਕ ਨਹੀਂ ਹੈ। ਇਹ ਕਨੇਹੀ ਆਸ਼ਿਕੀ ਦੂਜੇ ਲੱਗੇ ਜਾਏ। ਤੇ ਅਸਲ ਵਿੱਚ ਆਸ਼ਿਕ ਕੌਣ ਹੈ? ਪਰਮਾਤਮਾ ਨੂੰ ਪਿਆਰ ਕਰਨ ਵਾਲਾ ਕੌਣ ਹੈ?
ਕਹਿੰਦੇ ਨੇ, ਨਾਨਕ ਆਸ਼ਿਕ ਕਾਢੀਐ ਸਦ ਹੀ ਰਹੇ ਸਮਾਏ। ਅਸਲ ਦੇ ਵਿੱਚ ਪਿਆਰ ਕਰਨ ਵਾਲਾ ਆਸ਼ਿਕ ਉਹ ਹੈ ਜਿਹੜਾ ਸਦਾ ਹੀ ਆਪਣੇ ਪਿਆਰੇ ਪ੍ਰੀਤਮ ਦੇ ਵਿੱਚ ਸਮਾਇਆ ਰਹੇ, ਜਿਸ ਦੀ ਯਾਦ ਸਿਮਰਤੀ ਦੇ ਵਿੱਚ ਸਦਾ ਹੀ ਉਹ ਅਕਾਲ ਪੁਰਖ ਵਾਹਿਗੁਰੂ ਦੀ ਯਾਦ ਜਿਹੜੀ ਉਹ ਬਣੀ ਰਵੇ। ਅਸਲ ਦੇ ਵਿੱਚ ਪਿਆਰ ਕਰਨ ਵਾਲਾ ਆਸ਼ਿਕ ਉਹੀ ਹੈ। ਤੇ ਭਾਗਾਂ ਵਾਲਿਓ, ਜਿਹੜਾ ਫਿਰ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਿਆਰ ਕਰਦਾ ਹੈ, ਜਿਸ ਦਾ ਪਰਮਾਤਮਾ ਦੇ ਨਾਲ ਇਸ਼ਕ ਹੋ ਜਾਂਦਾ ਹੈ, ਤੇ ਭਾਗਾਂ ਵਾਲਿਓ ਫਿਰ ਉਸ ਨੂੰ ਕਿਸੇ ਦਾ ਕੋਈ ਡਰ ਨਹੀਂ ਰਹਿੰਦਾ, ਮੌਤ ਦਾ ਡਰ ਨਹੀਂ ਰਹਿੰਦਾ, ਕਿਸੇ ਦਾ ਕੋਈ ਡਰ ਨਹੀਂ ਰਹਿੰਦਾ, ਜਿਸ ਦਾ ਉਸ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਇਸ਼ਕ ਹੋ ਜਾਏ। ਤੇ ਕਿਸੇ ਲਿਖਣ ਵਾਲੇ ਨੇ ਲਿਖਿਆ, ਜੋ ਆਸ਼ਿਕ ਹੋਵੇ ਗਿਰਫਤਾਰੀ ਇਸ਼ਕ ਮੇਂ ਪੜਾ ਹੋਗਾ। ਜੋ ਆਸ਼ਿਕ ਹੋਗਾ ਗਿਰਫਤਾਰੀ, ਜੋ ਆਸ਼ਿਕ ਗਿਰਫਤਾਰੀ ਹੋਗਾ ਇਸ਼ਕ ਮੇਂ ਪੜਾ ਹੋਗਾ। ਕਹਿੰਦੇ ਨੇ ਜਿਸ ਨੇ ਆਪਣਾ ਆਤਮ ਸਮਰਪਣ ਉਸ ਪਰਮਾਤਮਾ ਦੇ ਅੱਗੇ ਕਰ ਦਿੱਤਾ, ਜਿਹੜਾ ਉਸ ਦਾ ਪਿਆਰ ਕਰਨ ਵਾਲਾ ਆਸ਼ਿਕ ਬਣ ਗਿਆ, ਪਰਮਾਤਮਾ ਨੂੰ ਪਿਆਰ ਕਰਨ ਵਾਲਾ, ਇਸ਼ਕ ਮੇਂ ਪੜਾ ਹੋਗਾ ਗਿਰਫਤਾਰ। ਗਿਰਫਤਾਰ ਦਾ ਮਤਲਬ ਹੈ ਕਿ ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਆਪਣੇ ਆਪ ਨੂੰ ਗ੍ਰਿਫਤਾਰ ਕਰ ਦੇਣਾ, ਆਤਮ ਸਮਰਪਣ ਕਰ ਦੇਣਾ, ਉਸ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਉਸ ਦੀ ਸ਼ਰਨ ਵਿੱਚ ਆ ਜਾਣਾ। ਜਿਹੜਾ ਉਸ ਦੀ ਸ਼ਰਨ ਵਿੱਚ ਆਉਂਦਾ, ਉਸ ਦੇ ਅੱਗੇ ਆਪਣੇ ਆਪ ਨੂੰ ਗ੍ਰਿਫਤਾਰ ਕਰ ਦਿੰਦਾ ਹੈ, ਉਹ ਸਦਾ ਹੀ ਉਸ ਅਕਾਲ ਪੁਰਖ ਵਾਹਿਗੁਰੂ ਦੇ ਪ੍ਰੇਮ ਦੇ ਵਿੱਚ ਜੁੜਿਆ ਰਹਿੰਦਾ ਹੈ। ਇਸ਼ਕ ਮੇਂ ਪੜਾ ਹੋਗਾ, ਉਹ ਸਦਾ ਹੀ ਪਰਮਾਤਮਾ ਦੇ ਇਸ਼ਕ ਦੇ ਵਿੱਚ, ਪਿਆਰ ਦੇ ਵਿੱਚ ਸਦਾ ਹੀ ਰਹਿੰਦਾ ਹੈ। ਇੱਕ ਖਿੰਨ ਮਾਤਰ ਸਮਾਂ ਵੀ ਉਸ ਪਰਮਾਤਮਾ ਤੋਂ, ਉਸ ਪਰਮਾਤਮਾ ਦੇ ਪਿਆਰ ਤੋਂ ਵਾਂਝਾ ਨਹੀਂ ਰਹਿੰਦਾ। ਤੇ ਕਹਿੰਦੇ ਨੇ ਇਜ਼ਰਾਈਲ ਇਜ਼ਰਾਈਲ ਕੇ ਆਨੇ ਸੇ ਉਹ ਪਹਿਲੇ ਹੀ ਮਰਾ ਹੋਗਾ। ਧਿਆਨ ਦੇਣਾ, ਲਿਖਣ ਵਾਲਾ ਕਹਿੰਦਾ ਇਜ਼ਰਾਈਲ ਕੇ ਆਨੇ ਸੇ ਉਹ ਪਹਿਲੇ ਹੀ ਮਰਾ ਹੋਗਾ। ਕਹਿੰਦੇ ਨੇ ਇਜ਼ਰਾਈਲ ਹੈ ਫਰਿਸ਼ਤਾ ਮੌਤ ਦਾ, ਮੌਤ ਦਾ ਫਰਿਸ਼ਤਾ ਹੈ, ਜਿਸ ਨੂੰ ਆਪਾਂ ਜਮਦੂਤ ਵੀ ਆਖਦੇ ਨੇ। ਕਹਿੰਦੇ ਨੇ ਜਦੋਂ ਇਜ਼ਰਾਈਲ ਫਰਿਸ਼ਤਾ ਉਸ ਨੂੰ ਲੈਣ ਵਾਸਤੇ ਆਏਗਾ ਤੇ ਉਹ ਪਹਿਲਾਂ ਹੀ ਮਰਿਆ ਹੋਵੇਗਾ। ਮਰਿਆ ਹੋਣ ਤੋਂ ਪਹਿਲਾਂ ਕੀ ਹੈ, ਜਿਹੜਾ ਜੀਵਨ ਭਾ ਤੋਂ ਮਰ ਜਾਂਦਾ ਹੈ ਤੇ ਭਾਗਾਂ ਵਾਲਿਓ ਉਹ ਸਦਾ ਦੇ ਲਈ ਫਿਰ ਜਿਉਂਦਾ ਰਹਿੰਦਾ ਹੈ। ਕਹਿਣ ਤੋਂ ਭਾਵ ਕੀ ਹੈ ਕਿ ਅਜ਼ਰਾਈਲ ਫਰਿਸ਼ਤਾ ਕੀ ਵੇਖੇਗਾ ਕਿ ਤਾਂ ਪਹਿਲਾਂ ਹੀ ਮਰਿਆ ਹੋਇਆ।
ਕਿਉਂਕਿ ਉਸਨੇ ਆਪਾ ਭਾਵ ਖਤਮ ਕਰਕੇ ਅਕਾਲ ਪੁਰਖ ਵਾਹਿਗੁਰੂ ਦੇ ਅੱਗੇ ਆਪਣਾ ਆਤਮ ਸਮਰਪਣ ਕਰ ਦਿੱਤਾ ਹੁੰਦਾ ਹੈ। ਜਿਹੜਾ ਉਸ ਅਕਾਲ ਪੁਰਖ ਵਾਹਿਗੁਰੂ ਦਾ ਪ੍ਰੇਮੀ ਹੋਵੇ, ਅਕਾਲ ਪੁਰਖ ਵਾਹਿਗੁਰੂ ਦੀ ਬੰਦਗੀ ਕਰਨ ਵਾਲਾ ਹੋਵੇ, ਉਹਨੂੰ ਅਜਰਾਈਲ ਫਰਿਸ਼ਤੇ ਦਾ ਕੋਈ ਡਰ ਨਹੀਂ ਹੁੰਦਾ। ਜੋ ਲਿਖਣ ਵਾਲਾ ਕਹਿੰਦਾ ਹੈ, ਅਜਰਾਈਲ ਕੇ ਆਨੇ ਸੇ ਉਹ ਪਹਿਲੇ ਹੀ ਮਰਾ ਹੋਗਾ। ਅਗਲਾ ਅਗਲੀ ਗੱਲ ਕਹਿੰਦਾ ਹੈ ਕਿ ਜਬ ਅਜਰਾਈਲ ਆਏਗਾ, ਜਬ ਅਜਰਾਈਲ ਆਏਗਾ ਤੋ ਆਸ਼ਿਕ ਹੱਸ ਕੇ ਬੋਲੇਗਾ। ਦੇਖੋ ਹੁਣ ਜਦੋਂ ਜਮਦੂਤ ਆ ਜਾਂਦੇ ਨੇ ਨਾ ਅੰਤਮ ਸਮੇਂ, ਇੱਕ ਆਪਾਂ ਇਸ਼ਕ ਕਰਨ ਵਾਲੇ ਦੀ, ਪਿਆਰ ਕਰਨ ਵਾਲੇ ਦੀ ਗੱਲ ਕਰਦੇ ਹਾਂ, ਜਿਸ ਦਾ ਪਰਮਾਤਮਾ ਦੇ ਨਾਲ ਪਿਆਰ ਹੋ ਜਾਂਦਾ ਹੈ, ਕਿ ਅਸਲ ਦੇ ਵਿੱਚ ਪਰਮਾਤਮਾ ਨਾਲ ਪਿਆਰ ਕਰਨ ਵਾਲਾ ਕੌਣ ਹੈ। ਦੁਨੀਆ ਦੇ ਲੋਕ ਤੇ ਬੜੇ ਕਹਿੰਦੇ ਅਸੀਂ ਤਾਂ ਜੀ ਸੱਚੇ ਪਾਤਸ਼ਾਹ ਨੂੰ ਬੜਾ ਪਿਆਰ ਕਰਦੇ ਹਾਂ, ਰੱਬ ਨੂੰ ਬੜਾ ਪਿਆਰ ਕਰਦੇ ਹਾਂ, ਪਰ ਇੱਦਾਂ ਪਿਆਰ ਨਹੀਂ ਨਾ ਹੋਇਆ ਕਰਦਾ ਗੱਲਾਂ ਨਾਲ। ਗੱਲੀਂ ਜੋਗ ਨਾ ਹੋਵਈ, ਗੱਲਾਂ ਦੇ ਨਾਲ ਪਿਆਰ ਨਹੀਂ ਹੁੰਦਾ। ਪਿਆਰ ਅਸਲ ਵਿੱਚ ਕੀ ਹੈ, ਉਹ ਆਪਾਂ ਨੇ ਥੋੜ੍ਹੀ ਵਿਚਾਰ ਕਰਨੀ ਹੈ। ਸਮਾਂ ਤੇ ਸੀਮਤ ਹੁੰਦਾ ਹੈ, ਪਰ ਥੋੜ੍ਹਾ ਸਮਝ ਲੈਣਾ ਕਿ ਆਸ਼ਿਕ ਅਸਲ ਦੇ ਵਿੱਚ ਕੀ ਹੈ। ਤੇ ਲਿਖਣ ਵਾਲਾ ਕਹਿੰਦਾ, ਜਬ ਅਜਰਾਈਲ ਆਏਗਾ ਤੋ ਆਸ਼ਿਕ ਹੱਸ ਕੇ ਬੋਲੇਗਾ। ਦੇਖੋ ਕੋਈ ਡਰੇਗਾ ਨਹੀਂ। ਜਿਹੜਾ ਪਰਮਾਤਮਾ ਨੂੰ ਇਸ਼ਕ ਕਰਨ ਵਾਲਾ ਹੈ, ਪਰਮਾਤਮਾ ਨੂੰ ਪਿਆਰ ਕਰਨ ਵਾਲਾ, ਉਹ ਅਜਰਾਈਲ ਫਰਿਸ਼ਤੇ ਤੋਂ ਡਰੇਗਾ ਨਹੀਂ। ਲਿਖਣ ਵਾਲਾ ਕਹਿੰਦਾ ਉਹ ਹੱਸ ਕੇ ਬੋਲੇਗਾ। ਜਬ ਅਜਰਾਈਲ ਆਏਗਾ ਤੋ ਆਸ਼ਿਕ ਹੱਸ ਕੇ ਬੋਲੇਗਾ, ਗਲੀ ਮਹਿਬੂਬ ਕੀ ਹੋਗੀ ਵਹਾਂ ਆਸ਼ਿਕ ਖੜਾ ਹੋਏਗਾ। ਕਹਿੰਦੇ ਨੇ ਗਲੀ ਮਹਿਬੂਬ ਕੀ ਹੋਗੀ, ਉਹ ਅਕਾਲ ਪੁਰਖ ਵਾਹਿਗੁਰੂ ਦੇ ਦਰ ਘਰ ਨੂੰ ਜਾਣ ਵਾਲੀ ਗਲੀ ਦੇ ਵਿੱਚ ਖੜਾ ਹੋਵੇਗਾ। ਗਲੀ ਦੇ ਵਿੱਚ ਖੜਾ ਹੋਵੇ। ਗਲੀ ਦੇ ਵਿੱਚ ਖੜਨਾ ਕੀ ਹੈ ਕਿ ਭਾਗਾਂ ਵਾਲਿਓ, ਆਪਾਂ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਦੇ ਘਰ ਨੂੰ ਜਾਣ ਵਾਲੀ ਜਿਹੜੀ ਸੜਕ ਹੈ ਨਾ, ਉਹਦੇ ਤੇ ਤੁਰਨਾ ਹੈ। ਅਜੇ ਤੇ ਆਪਾਂ ਤੁਰੇ ਹੀ ਨਹੀਂ ਨਾ ਸੜਕ ਤੇ, ਜੋ ਅਕਾਲ ਪੁਰਖ ਵਾਹਿਗੁਰੂ ਦੇ ਘਰ ਨੂੰ ਸੜਕ ਜਾਂਦੀ ਹੈ, ਅਜੇ ਅਸੀਂ ਉਸ ਤੇ ਤੁਰਨਾ ਹੀ ਆਰੰਭ ਨਹੀਂ ਕੀਤਾ। ਪਰ ਜਿਹੜੇ ਪਿਆਰ ਕਰਨ ਵਾਲੇ ਆਸ਼ਿਕ ਨੇ ਨਾ, ਉਹ ਸਦਾ ਹੀ ਆਪਣੇ ਪਿਆਰੇ ਦੀ ਗਲੀ ਵਿੱਚ ਖੜੇ ਰਹਿੰਦੇ। ਗਲੀ ਮਹਿਬੂਬ ਕੀ ਹੋਗੀ ਵਹਾਂ ਆਸ਼ਿਕ ਖੜਾ ਹੋਗਾ। ਹੁਣ ਜਦੋਂ ਕੋਈ ਬੰਦਾ ਪ੍ਰੇਮ ਕਰਨ ਵਾਲਾ ਉਸ ਅਕਾਲ ਪੁਰਖ ਵਾਹਿਗੁਰੂ ਨੂੰ ਪਰਮਾਤਮਾ ਦੇ ਘਰ ਦੇ ਮੂਹਰੇ ਉਹਦੀ ਗਲੀ ਵਿੱਚ ਖੜਾ ਹੋਵੇਗਾ, ਤੇ ਭਾਗਾਂ ਵਾਲਿਓ ਇਜ਼ਰਾਈਲ ਫਰਿਸ਼ਤੇ ਦੀ ਕੀ ਜ਼ਰੂਰਤ ਹੈ ਕਿ ਉਸ ਨੂੰ ਪਕੜ ਕੇ ਲੈ ਜਾਏ।
ਜ਼ਰੂਰਤ ਨਹੀਂ ਨਾ ਉਸਕੀ। ਜਬ ਅਜਰਾਈਲ ਆਏਗਾ ਤੋ ਆਸ਼ਿਕ ਹੱਸ ਕੇ ਬੋਲੇਗਾ, ਉਸ ਦਾ ਕੋਈ ਗੁੱਸਾ ਗਿਲਾ ਨਹੀਂ। ਪਰਮਾਤਮਾ ਨੂੰ ਪ੍ਰੀਤ ਕਰਨ ਵਾਲਾ ਸਗੋਂ ਅਜਰਾਈਲ ਨਾਲ ਹੱਸ ਕੇ ਬੋਲੇਗਾ। ਜਿਵੇਂ ਆਪਾਂ ਆਮ ਮਿੱਤਰਤਾ ਦੇ ਵਿੱਚ ਹੱਸ ਕੇ ਬੋਲਦੇ ਨਾ, ਇੱਦਾਂ ਬੋਲੇਗਾ। ਗਲੀ ਮਹਿਬੂਬ ਕੀ ਹੋਗੀ, ਵਹਾਂ ਆਸ਼ਿਕ ਖੜਾ ਹੋਵੇਗਾ। ਪਰਮਾਤਮਾ ਨੂੰ ਜਾਣ ਵਾਲੀ ਸੜਕ ਜੋ ਗਲੀ ਹੈ, ਤੇ ਜਿਹੜੇ ਪਿਆਰ ਕਰਨ ਵਾਲੇ ਨੇ ਉਹ ਸਦਾ ਹੀ ਉਹਦੇ ਵਿੱਚ ਖੜੇ ਰਹਿੰਦੇ ਨੇ। ਉਹਦੇ ਘਰ ਨੂੰ ਜਾਣ ਵਾਲੀ ਗਲੀ ਕਿਹੜੀ ਹੈ ਭਾਗਾਂ ਵਾਲਿਓ? ਗਲੀ ਹੈ ਕੇਵਲ ਤੇ ਕੇਵਲ ਉਸ ਪਰਮਾਤਮਾ ਦਾ ਸਿਮਰਨ ਕਰਨਾ।